ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਸੋਚਦੇ ਹੋਵੋਗੇ ਵੀ ਕੱਪੜਿਆਂ ਤੋਂ ਬਾਹਰ ਕਿਵੇਂ ਹੋ ਰਹੇ ਨੇ। ਕੱਪੜਿਆਂ ਤੋਂ ਬਾਹਰ ਬਾਈ ਜੀ ਤਾਂ ਹੋ ਰਹੇ ਆ ਵੀ ਆਪਾਂ ਕਹਿ ਸਕਦੇ ਆ ਅਸੀਂ ਅੱਜ ਆਏ ਹੋਏ ਆ ਉੱਥੇ ਜਿਹਨੂੰ ਕਹਿੰਦੇ ਹੁੰਦੇ ਆ ਪਿੰਡਾਂ ਵਾਲਿਆਂ ਦਾ ਵਾਟਰ ਪਾਰਕ। ਮੇਰਾ ਮਤਲਬ ਆਏ ਹੋਏ ਆ ਨਹਿਰ ਤੇ। ਗਰਮੀ ਹਜੇ ਆਈ ਆਈ ਹੈਗੀ ਤੇ ਇਹ ਕੰਮ ਜਿਹਾ ਸਟਾਰਟ ਹੋਣ ਵਾਲਾ ਅੱਗੇ, ਤੇ ਸਟਾਰਟ ਜਦੋਂ ਨੂੰ ਪਤਾ ਜਦੋਂ ਹੋ ਜਾਂਦਾ ਫਿਰ ਤਾਂ ਇੱਥੇ ਬਥੇਰੀਆਂ ਰੌਣਕਾਂ ਹੁੰਦੀਆਂ ਨੇ। ਹਜੇ ਤਾਂ ਬੰਦੇ ਘੱਟ ਨੇ, ਸਾਡੇ ਵਰਗੇ ਹਜੇ ਤਾਂ ਟਾਵੇਂ ਟਾਵੇਂ ਹੀ ਆਉਂਦੇ ਨੇ। ਤੇ ਵਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਵਲੌਗ ਇੰਟਰਸਟਿੰਗ ਬਣੂਗਾ, ਠੀਕ ਹੈ। ਇੱਥੇ ਛਾਲਾਂ ਛੂਲਾਂ ਮਾਰਾਂਗੇ, ਨਜ਼ਾਰੇ ਲਵਾਂਗੇ। ਤੇ ਆਹ ਦੇਖੋ ਮੇਰੇ ਨਾਲ ਬੰਦੇ ਹੋਰ ਆਏ ਹੋਏ ਨੇ, ਆਹ ਬੈਠੇ ਨੇ, ਹਜੇ ਸਲਾਹਾਂ ਕਰੀ ਜਾਂਦੇ ਨੇ। ਉਹ ਕਹਿੰਦਾ ਤੂੰ ਵੜ, ਉਹ ਕਹਿੰਦਾ ਤੂੰ ਵੜ। ਤੇ ਇਹਨਾਂ ਦੀ ਪਲਾਨ ਸੀਗਾ ਇਹ ਵੀ ਆਪਾਂ ਨਹਿਰ ਤੇ ਚੱਲੀਏ, ਠੀਕ ਹੈ ਜੀ। ਤੇ ਹੁਣ ਇਹ ਡਰ ਦੇ ਵਿੱਚ ਨਹੀਂ ਵੜ ਰਹੇ। ਇੱਕ ਤਾਂ ਕਹਿੰਦੇ ਵੀ ਕਿਤੇ ਗਾਰ ਨਾ ਹੋਵੇ। ਮੈਂ ਕਿਹਾ ਵੀ ਗਾਰ ਤਾਂ ਹੁਣ ਹੁੰਦੀ ਆ ਹਨਾ ਨਹਿਰਾਂ ਦੇ। ਤੇ ਆਹ ਦੇਖੋ ਬੈਠੇ, ਐਂ ਬੈਠੇ ਨੇ ਜਿਵੇਂ ਨਸ਼ਾ ਨੁਸ਼ਾ ਕਰਕੇ ਹਟੇ ਹੋਣ। ਤੇ ਹੁਣ ਇਹਨਾਂ ਨੂੰ ਗੱਲ ਨਹੀਂ ਆ, ਦੇਖੋ ਪੈਰ ਵਿੱਚ ਆ ਨਹਿਰ ਦੇ ਤੇ ਸੋਚ ਰਹੇ ਨੇ ਵੀ ਵੜੀਏ, ਪਾਣੀ ਠੰਡਾ ਲੱਗ ਰਿਹਾ। ਠੰਡਾ ਪਾਣੀ ਕਰਕੇ ਇਹ ਸੋਚਾਂ 'ਚ ਪੈ ਰਹੇ ਨੇ। ਤੇ ਆਹ ਦੇਖੋ ਨਹਿਰ ਦੇਖ ਲਓ ਪਹਿਲਾਂ ਸਾਡੀ। ਇਹ ਨਹਿਰ ਤੇ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਘੱਟੋ ਘੱਟ ਬਾਈ ਜੀ 2.5-3 ਲੱਖ ਵਿਊ ਬਣੇ ਸੀਗੇ ਤੇ YouTube ਤੇ ਉਹਦਾ ਆਪਾਂ ਵਲੌਗ ਪਾਇਆ ਸੀਗਾ। ਆਹੀ ਨਹਿਰ ਸੀਗੀ ਉਹ।
ਚੱਲ ਪਿੰਦਰ ਯਾਰ।
ਠੀਕ ਹੈ ਜੀ, ਉਹ ਆਪਾਂ ਮਾੜੀ ਜੀ ਅੱਗੋਂ ਸੀਗੀ। ਹਾਂ, ਨਹੀਂ ਅੱਗੋਂ ਨਹੀਂ ਸੀ, ਆਹੀ ਸੀ, ਆਹੀ ਸੀ, ਹਾਂ ਇੱਥੋਂ ਜੀ ਸੀਗੀ। ਤੇ ਆਹ ਦੇਖੋ ਇੱਧਰ ਸਰਾਂ, ਹੁਣ ਵੜ ਜਾਓ ਓਏ।
ਕਹਿੰਦਾ ਚਲ। ਬਾਹਰ ਘਰੇ ਚੱਲ।
ਘਰੇ ਲੈ।
ਹੋਰ ਚੱਲ। ਪਿੰਦਰ ਗੱਲ।
ਚੱਲ ਚੱਲ। ਹਾਂ, ਹੁਣ ਦੱਸ ਕਿੰਨਾ ਠੰਡਾ ਪਾਣੀ ਆ? ਹੈਂ? ਗਾਰ ਆ?
ਗਾਰ ਆ ਸਾਲੇ।
ਠੰਡੀ ਕਿੰਨੀ ਕੁ ਪਾਣੀ?
ਪਾਣੀ ਤਾਂ ਇੱਥੇ ਨਹੀਂ ਹੈਗੀ ਓਏ, ਹਨਾ?
ਠੰਡਾ ਠੰਡਾ ਦੇਖੋ, ਫੰਕਸ਼ਨ ਕਰਦੇ ਨੇ ਗੱਭਰੂ ਨੌਜਵਾਨ ਪੰਜਾਬੀ। ਤੇ ਚਲੋ ਫਿਰ ਅੱਗੇ ਫਿਰ ਤੁਹਾਨੂੰ ਮਿਲਦੇ ਰਹਾਂਗੇ ਤੇ ਵਲੌਗ ਆਪਾਂ ਅੱਗੇ ਹੋਰ ਚਾਲੂ ਹੋਊਗਾ। ਇਹਨੇ ਮੈਂ ਵੀ ਇੱਕ ਅੱਧੀ ਗਾਈ ਡੁਬਕੀ ਲਾ ਲਾਂ ਤੇ ਡੁਬਕੀ ਲਾ ਕੇ ਫਿਰ ਆਪਾਂ ਕਰਦੇ ਆਂ ਗੱਲਬਾਤ, ਠੀਕ ਆ। ਤੇ ਅੱਗੇ ਅੱਗੇ ਦੇਖੀ ਚੱਲਿਓ, ਠੀਕ ਹੈ ਜੀ। ਓਕੇ, ਮਿਲਦੇ ਆਂ ਜੀ। ਇੱਧਰ ਦੇਖੋ ਲੋਕੇਸ਼ਨ। ਆਹੀ ਤਾਂ ਪਿੰਡਾਂ ਵਾਲਿਆਂ ਨੂੰ ਯਾਰ, ਇਹ ਚੀਜ਼ਾਂ ਸ਼ਹਿਰਾਂ 'ਚ ਕਿੱਥੇ ਆ ਬਾਈ ਯਾਰ? ਇਹ ਤਾਂ ਪਿੰਡਾਂ ਪਿੰਡਾਂ 'ਚ ਹੀ ਰਹਿ ਗਈਆਂ, ਸ਼ਹਿਰਾਂ 'ਚ ਨਹੀਂ ਹੈਗੀਆਂ ਇਹ ਚੀਜ਼ਾਂ। ਲਓ ਜੀ, ਆਪਾਂ ਵੀ ਨਹਾ ਆਏ, ਆਪਾਂ ਵੀ ਨਹਾ ਆਏ, ਨਹਾ ਆਏ, ਨਹਾ ਆਏ। ਤੇ ਦੇਖੋ ਹੁਣ ਕਰੋ ਉਹ ਵਿੱਚ ਉਹਦੇ ਵਾਲਾ ਸਿਸਟਮ। ਆ ਦੇਖੋ ਜੀ, ਦੂਜਾ ਕਿੱਧਰ ਗਿਆ ਓਏ? ਉਹ ਫਿਰਦਾ।
ਇਹ ਹੁਣ ਆ ਕਿਤੇ ਕਿਤੇ ਮੌਕਾ ਜਿਹਾ ਟੱਪ ਜੇ ਕਿਤੇ ਦੀ ਭਾਲੀ ਆਈ ਇਹ ਭਿੰਦਰ ਕਿੱਥੇ ਗਿਆ? ਉਹ ਦੇਖ ਲੈ, ਗਗਨ ਵੀ ਉਹਦੇ ਵਾਂਗੂ ਕਰਨ ਲੱਗ ਗਿਆ। ਗਗਨ ਤਾਂ ਉਹਦੀ ਨਿਕਲਣਾ ਵਿਚਾਰਾ। ਗਗਨ ਤਾਂ ਐ ਉਹ ਕਿਤੇ ਡੁੱਬੀ ਨਾ ਜਾਵੇ। ਆਹ ਦੇਖੋ ਜੀ।
ਹੱਥ ਦੇ।
ਹਟ ਜਾਓ। ਆਹ ਹੁਣ ਓਏ ਡੰਡਾ ਨਹੀਂ ਮਾਰਤੇ ਹੋਤੇ ਜੇ ਲੜ ਰਹੇ ਹੈ ਬਾਈ, ਦੇਖੋ।
ਡੰਡਾ ਜ਼ੋਰ ਸੇ ਬਜਾ ਫੇਂਕ ਦਿਆ ਨੇ ਅਬਲ।
ਮੇਰਾ ਬੜਾ ਕੱਸ ਕੇ ਮਾਰਿਆ।
ਪਾਣੀ 'ਚ ਦੁੱਖ ਜ਼ਿਆਦਾ ਲੱਗਦਾ ਹੁੰਦਾ। ਤੇ ਠੀਕ ਆ, ਅੱਗੇ ਫਿਰ ਤੁਹਾਨੂੰ ਹੋਰ ਦਿਖਾਵਾਂਗੇ, ਬਣੇ ਰਹੋ। ਨਜ਼ਾਰੇ ਆਈ ਜਾਂਦੇ ਨਜ਼ਾਰੇ। ਲਓ ਜੀ, ਘਰੇ ਚੱਲੇ ਆ ਜੀ ਨਹਾ ਕੇ। ਉਮੀਦ ਕਰਦਾ ਠੰਡ ਲੱਗਣ ਲੱਗ ਗਈ, ਸ਼ਾਮ ਜੀ ਹੋ ਗਈ।
ਇਹਨੇ ਤਾਂ ਪਾਣੀ ਲਾ ਦਿਆ।
ਹਾਂ, ਉਹ ਮਗਰਲਾ ਬੰਦਾ ਤਾਂ। ਤੇ ਉਮੀਦ ਕਰਦਾ ਪਸੰਦ ਆਇਆ ਹੋਊਗਾ ਅੱਜ ਦਾ ਵਲੌਗ। Support ਕਰੋ, share ਕਰੋ, ਮਿਲਾਂਗੇ ਕਿਸੇ ਹੋਰ ਵਲੌਗ ਨਾਲ।